ਤਾਂ ਜੂਨ ਮਹੀਨੇ ਦੀਆਂ ਛੁੱਟੀਆਂ ਨੇ ਜਿਹੜੀਆਂ ਹੋਣ ਜਾ ਰਹੀਆਂ ਨੇ, ਤਾਂ ਪਤੀ ਪਤਨੀ ਘੁੰਮਣ ਦੀ ਪਲੈਨਿੰਗ ਜਿਹੜੀ ਬਣਾ ਰਹੇ ਹੈ। ਤਾਂ ਪਤਨੀ ਆਪਣੇ ਮਾਹੀ ਨਾਲ ਜਿਹੜੀ ਗੱਲ ਕਰਦੀ ਹੈ ਕਿ ਆਪਾਂ ਘੁੰਮਣ ਆ ਜਿਹੜਾ ਕਿੱਥੇ ਜਾਵਾਂਗੇ। ਤਾਂ ਵਿਅੰਗ ਸੁਣ ਲਿਓ, ਹੱਸਿਓ ਨਾ। ਵੀਡੀਓ ਸ਼ੇਅਰ ਕਰ ਸਕਦੇ ਹੋ, ਜੇ ਜ਼ਿਆਦਾ ਹਾਸੇ ਹੈਗੀ ਤਾਂ ਸ਼ੇਅਰ ਕਰ ਦਿਓ। ਕਹਿੰਦੇ, ਜੂਨ ਮਹੀਨੇ ਹੋਣੀਆਂ ਛੁੱਟੀਆਂ, ਮਾਹੀਆ ਵਧੀਆ ਪਲਾਨ ਬਣਾਵਾਂਗੇ। ਜੂਨ ਮਹੀਨੇ ਹੋਣੀਆਂ ਛੁੱਟੀਆਂ, ਮਾਹੀਆ ਵਧੀਆ ਪਲਾਨ ਬਣਾਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਗੋਆ ਸ਼ਿਮਲਾ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਹੱਦ ਅੰਦਰ ਜਦ ਦਾਖਲ ਹੋਣਾ, ਸਿੱਧੀਆਂ ਆਉਣਗੀਆਂ ਪਾਣੀ ਦੀਆਂ ਪੌਣਾਂ। ਹੱਦ ਅੰਦਰ ਜਦ ਦਾਖਲ ਹੋਣਾ, ਸਿੱਧੀਆਂ ਆਉਣਗੀਆਂ ਪਾਣੀ ਦੀਆਂ ਪੌਣਾਂ। ਗੱਡੀ ਛੋਟੇ ਗੇਅਰ ਵਿੱਚ ਪਾਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਜਦ ਚੁਗਲੀ ਘਰ ਕੋਲੋਂ ਦੀ ਲੰਘਣਾ, ਇੱਕ ਪਾ ਦੇਣੀ ਸਨੈਪ, ਭੋਰਾ ਨਹੀਂ ਸੰਗਣਾ। ਜਦ ਚੁਗਲੀ ਘਰ ਕੋਲੋਂ ਦੀ ਲੰਘਣਾ, ਇੱਕ ਪਾ ਦੇਣੀ ਸਨੈਪ, ਭੋਰਾ ਨਹੀਂ ਸੰਗਣਾ। ਖੜ੍ਹ ਪਾਣੀ ਵਿੱਚ ਕੁਲਫੀ ਖਾਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਹਰ ਗਲੀ ਮੁਹੱਲੇ ਫੇਰੀ ਪਾਉਣੀ, ਮਾਨਸਾ ਬਰਫ਼ ਵਰਗਾ ਠੰਡਾ, ਮੱਥੇ ਤੇ ਨਾ ਆਉਣੀ ਤੌਣੀ। ਹਰ ਗਲੀ ਮੁਹੱਲੇ ਫੇਰੀ ਪਾਉਣੀ, ਮਾਨਸਾ ਤਾਂ ਬਰਫ਼ ਵਰਗਾ ਠੰਡਾ, ਮੱਥੇ ਤੇ ਨਾ ਆਉਣੀ ਤੌਣੀ। ਬੈਠ ਜਾਣਾ ਡਿਵਾਈਡਰ ਉੱਤੇ, ਪਾਣੀ 'ਚ ਪੈਰ ਹਿਲਾਵਾਂਗੇ। ਬੈਠ ਜਾਣਾ ਡਿਵਾਈਡਰ ਉੱਤੇ, ਪਾਣੀ 'ਚ ਪੈਰ ਹਿਲਾਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਤਾਂ ਅੱਗੇ ਉਹ ਕਹਿੰਦੀ ਹੈ, ਲੱਗੇ ਪੋਸਟਰਾਂ ਦੇ ਰੰਗ ਜਾਂਦੇ ਫਿੱਟਦੇ, ਘੱਟ ਲੋਕ ਨਹੀਂ ਜਿਹੜੇ ਕਾਗਜ਼ ਸੁੱਟਦੇ। ਲੱਗੇ ਪੋਸਟਰਾਂ ਦੇ ਰੰਗ ਜਾਂਦੇ ਫਿੱਟਦੇ, ਘੱਟ ਲੋਕ ਨਹੀਂ ਜਿਹੜੇ ਕਾਗਜ਼ ਸੁੱਟਦੇ। ਫਰਜ਼ ਲੋਕਾਂ ਨੂੰ ਯਾਦ ਕਰਾਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਬੈਕਵਰਡ ਇਲਾਕਾ ਵੱਡੇ ਭੇਤ ਖੋਲ੍ਹਦਾ, ਕਿੰਨਾ ਹੋਇਆ ਵਿਕਾਸ ਸੀਵਰੇਜ ਬੋਲਦਾ। ਬੈਕਵਰਡ ਇਲਾਕਾ ਵੱਡੇ ਭੇਤ ਖੋਲ੍ਹਦਾ, ਕਿੰਨਾ ਹੋਇਆ ਵਿਕਾਸ ਸੀਵਰੇਜ ਬੋਲਦਾ। 43 ਕਰੋੜ ਨਾਲ ਚਮਕਿਆ ਸ਼ਹਿਰ, ਲੱਗੇ ਬੈਨਰ ਦਿਖਾਵਾਂਗੇ। ਗੋਆ ਸ਼ਿਮਲਾ ਘੱਟ ਠੰਡਾ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਗੋਆ ਸ਼ਿਮਲਾ ਘੱਟ ਠੰਡਾ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਮੂਸੇ ਵਾਲੇ ਨੇ ਨਾਂ ਚਮਕਾਇਆ, PB 31 ਸਭ ਨੂੰ ਯਾਦ ਕਰਾਇਆ। ਮੂਸੇ ਵਾਲੇ ਨੇ ਨਾਂ ਚਮਕਾਇਆ, PB 31 ਸਭ ਨੂੰ ਯਾਦ ਕਰਾਇਆ। ਆਪਾਂ ਤਾਂ ਬਸ ਪਾਣੀ ਖੜ੍ਹਾਇਆ, ਢੇਰ ਵੋਟਾਂ ਦਾ ਕੰਮ ਨਾ ਆਇਆ, ਬੈਠ ਮਨ ਸਮਝਾਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਗੋਆ ਸ਼ਿਮਲਾ ਤਾਂ ਘੱਟ ਠੰਡੇ, ਆਪਾਂ ਮਾਨਸਾ ਘੁੰਮ ਕੇ ਆਵਾਂਗੇ। ਤਾਂ ਇਹ ਚੰਦ ਲਾਈਨਾਂ ਨੇ ਜੀ ਮਾਨਸਾ ਸ਼ਹਿਰ ਤੇ। ਤਾਂ ਇਸ ਤੋਂ ਬਾਅਦ ਇੱਕ ਅੱਜ ਨਿਊਜ਼ ਚੱਲ ਰਹੀ ਹੈ ਕਿ ਟੈਂਡਰ ਪਾਸ ਹੋ ਗਏ, 1 ਜੂਨ ਤੋਂ ਸੀਵਰੇਜ ਦਾ ਕੰਮ ਹੈ ਜਿਹੜਾ ਸ਼ੁਰੂ ਹੋਣਾ। ਮਈ ਮਹੀਨਾ ਸਮਾਪਤ ਹੋਣ ਵਾਲਾ ਹੈ, ਤਾਂ 1 ਜੂਨ ਤੋਂ ਕਹਿੰਦੇ ਆ ਕਿ ਮਾਨਸਾ ਦਾ ਸੀਵਰੇਜ ਸਿਸਟਮ ਹੈ ਜਿਹੜਾ ਉਹ ਪੈਣ ਲੱਗ ਜੂ। ਤਾਂ ਚੰਗੀ ਗੱਲ ਹੈ, ਐਮਐਲਏ ਮਾਨਸਾ ਦਾ ਵੀ ਧੰਨਵਾਦ ਹੈ, ਕਿਉਂਕਿ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾਇਰਲ ਹੋਣ ਲੱਗ ਗਈਆਂ ਸੀ। ਪਾਣੀ ਖੜ੍ਹਾ ਹੀ ਇੰਨਾ, ਲੋਕ ਕਰਨ ਵੀ ਕੀ ਕਰਨ, ਜਿਹੜਾ ਵਿਚਾਰਾ ਨੂੰ ਸੀਵਰੇਜ 'ਚ ਵੱਜਦਾ ਸੀਗਾ ਜਾਂ ਉਖਲੀ 'ਚ ਵੱਜਦਾ ਸੀ, ਜਿਹੜਾ ਤਿਆਰ ਹੋ ਕੇ ਘਰੋਂ ਨਿਕਲਦਾ ਸੀ, ਉਹ ਵਿਚਾਲੇ ਜਾ ਕੇ ਉਹਦਾ ਮੋਟਰਸਾਈਕਲ ਜਾਂ ਸਕੂਟਰੀ ਖੜ੍ਹ ਜਾਂਦੀ, ਪੈਰ ਲਾਉਣੇ ਪੈਂਦੇ ਸੀ, ਤੇ ਬੰਦੇ ਨੂੰ ਗੁੱਸਾ ਤਾਂ ਆਉਂਦਾ ਹੀ ਹੈ, ਫਿਰ ਅਗਲਾ ਭੜਾਸ ਕੱਢ ਲੈਂਦਾ। ਚੰਗੀ ਗੱਲ ਹੈ, ਵਧੀਆ ਨਿਮਾਣਾ ਐਮਐਲਏ ਮਾਨਸਾ ਖੱਟ ਜਾਣਗੇ। ਲੋਕਾਂ ਨੇ ਭਰ ਭਰ ਕੇ ਵੋਟਾਂ ਪਾਈਆਂ, ਉਹਦਾ ਮੁੱਲ ਪੈ ਜਾਊਗਾ, ਮਾਨਸਾ ਦੇ ਵਿੱਚੋਂ ਨਰਕ ਹੈ ਜਿਹੜਾ ਨਿਕਲ ਜੂ। ਚਲੋ 1 ਜੂਨ ਤੋਂ ਕੰਮ ਸ਼ੁਰੂ ਹੋ ਗਿਆ, ਤਾਂ ਇੱਕ ਚੰਗੀ ਜਿਹੀ ਕਵਿਤਾ ਆਪਣੇ ਤਰਫੋਂ ਵੀ ਆਪਾਂ ਯੋਗਦਾਨ ਜਿਹੜਾ ਪਾਵਾਂਗੇ, ਕਿਉਂਕਿ ਇਕੱਲਾ ਆਹੀ ਨਹੀਂ ਹੈਗਾ ਵੀ ਆਪਾਂ ਬਿਨਾਂ ਗੱਲ ਤੋਂ ਹੀ ਨਿੰਦੀ ਜਾਈਏ, ਕਿਉਂਕਿ ਜਿਹੋ ਜਿਹਾ ਸਾਹਮਣੇ ਮਾਹੌਲ ਹੁੰਦਾ ਉਹੀ ਚੀਜ਼ ਜਿਹੜੀ ਕਵਿਤਾ ਹੁੰਦੀ ਹੈ। ਤਾਂ ਜਦੋਂ ਕੰਮ ਸ਼ੁਰੂ ਹੋ ਗਿਆ, ਕਲੀਅਰ ਹੋ ਗਿਆ ਵੀ ਸਾਰੀ ਮਾਨਸਾ 'ਚ ਸੀਵਰੇਜ ਪੈਣੀ ਹੈ, ਫਿਰ ਉਹ ਹਿਸਾਬ ਨਾਲ ਇੱਕ ਵਧੀਆ ਜਿਹੀ ਕਵਿਤਾ ਤੁਹਾਡੇ ਸਾਹਮਣੇ ਜਿਹੜੀ ਲੈ ਕੇ ਆਵਾਂਗੇ।